ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ ਟਸਰ ਸਿਲਕ ਦਾ ਸੂਟ ਲੈ ਕੇ ਆਏ ਹਾਂ ਜੀ, ਜਿਸ ਦੀ ਕਾਸਟ ਪੱਚੀ ਸੌ ਰੁਪਏ ਹੈ। ਇਹਦੇ 'ਚ ਆਪਾਂ ਤੁਹਾਨੂੰ ਸੂਟ, ਸੂਟ ਦਾ ਕੱਪੜਾ, ਦੁਪੱਟਾ, ਡਾਈ ਤੇ ਚੁੰਨੀ ਨੂੰ ਬਰੀਕ ਬਰੀਕ ਜੋ ਲੈਸ਼ ਨਾਲ ਆਪਾਂ ਡਿਜ਼ਾਈਨ ਕਰਕੇ ਦਿੰਨੇ ਆ ਤੇ ਨਾਲੇ ਕਢਾਈ, ਇਹ ਸਾਰਾ ਕੁਝ ਦਿੰਨੇ ਆ ਜੀ। ਕਲਰ ਚੁਆਇਸ ਤੁਹਾਡੀ ਹੋਊਗੀ। ਡਿਜ਼ਾਈਨ ਘੇਰੇ ਬਾਜੂ ਦੇ ਇਦਾਂ ਦੇ ਹੀ ਰਹਿਣਗੇ ਜੀ। ਦੇਖ ਸਕਦੇ ਹੋ ਜੀ, ਜਰੀ ਧਾਗੇ ਦੇ ਨਾਲ ਪੀਚ ਤੇ ਰੈੱਡ ਕਲਰ ਦੇ ਨਾਲ ਸੂਟ ਤਿਆਰ ਹੋਇਆ ਹੋਇਆ ਹੈ। ਸੀ ਗ੍ਰੀਨ ਕਲਰ ਥੋੜਾ ਲਾਈਟ ਟੋਨ ਤੇ ਸੂਟ ਦਾ ਉਹ ਹੈ, ਬੇਸ ਹੈ ਜੀ। ਤੇ ਦੁਪੱਟਾ ਹੈ ਜੋ ਉਹ ਵੀ ਸੇਮ ਕਲਰ ਦਾ ਹੀ ਆਏਗਾ ਤੇ ਉਹਨੂੰ ਗਾਜਰੀ ਕਲਰ ਦੀ ਲੈਸ਼ ਲੱਗੀ ਹੋਊਗੀ। ਇਹ ਘੇਰਾ ਬਣ ਕੇ ਆਇਆ ਜੀ ਤੇ ਬੈਕ ਸਾਈਡ ਤੇ ਹੈਗੇ ਆ ਇਹਦੇ ਬਾਜੂ। ਬਹੁਤ ਹੀ ਪਿਆਰਾ ਪੀਸ ਹੈ ਜੀ, ਬਹੁਤ ਬਹੁਤ ਸੋਹਣਾ ਲੱਗ ਰਿਹਾ, ਮਸ਼ੀਨੀ ਕੰਮ ਹੋਇਆ ਵਾ। ਇਸ ਦੇ ਕਾਫੀ ਕਲਰ ਆਉਂਦੇ ਆ ਜੀ। ਜੋ ਇਹ ਕੱਪੜਾ ਹੈ ਟਸਰ, ਕਲਰ ਚੁਆਇਸ ਤੁਹਾਡੀ ਹੋਊਗੀ ਜੀ, ਜਿਵੇਂ ਤੁਸੀਂ ਕੋਈ ਪੀਚ ਮੰਗਦੇ ਹੋ, ਲੈਮਨ ਮੰਗਦੇ ਹੋ, ਬਹੁਤ ਕਲਰ ਆਉਂਦੇ ਆ। ਇਦਾਂ ਦੇ ਸੂਟ ਸਿੰਪਲ ਸੋਬਰ ਜਿਹੇ ਹੁੰਦੇ ਆ ਤੇ ਬਣੇ ਵੀ ਬਹੁਤ ਸੋਹਣੇ ਲੱਗਦੇ ਆ। ਇਹ ਹੈਗਾ ਜੀ ਨੈਕਸਟ ਬਲੈਕ ਕਲਰ ਦਾ ਸੂਟ, ਜੋ ਬਲੈਕ ਸ਼ਿਮਰ ਤੇ ਬਣਿਆ ਹੋਇਆ ਹੈ। ਇਹ ਡਿਜ਼ਾਈਨ ਹੈ ਜੀ ਜੋ ਅੱਜ ਕੱਲ ਹਾਫ ਘੇਰੇ ਦੇ ਨਾਲ ਇਦਾਂ ਸਟਾਈਲਿਸ਼ ਪੀਸ ਹੈ ਪੀਸ ਹੈ ਜੀ। ਇਹ ਬਾਜੂ ਬਣੇ ਹੋਏ ਆ। ਤੇ ਇਹ ਹੈਗੀ ਇਹਦੀ ਕਰੇਪ ਦੀ ਬਾਟਮ, ਜਰੀ ਦਾ ਕੰਮ ਹੈ ਤੇ ਮਜੰਟਾ ਤੇ ਬਲੈਕ ਕਲਰ ਦਾ ਇਹਦਾ ਦੁਪੱਟਾ ਆਏਗਾ ਜੀ। ਇਹ ਸੂਟ ਬਣਿਆ ਬਹੁਤ ਸੋਹਣਾ ਲੱਗਦਾ। ਸੋ।